ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ। ਦੋ ਕੁੜੀਆਂ ਜੱਟ ਸਿੱਖ ਪਰਿਵਾਰ ਤੋਂ ਨੇ, ਇੱਕ ਕੁੜੀ ਹਿੰਦੂ ਪਰਿਵਾਰ ਤੋਂ ਤੇ ਇੱਕ ਕੁੜੀ ਸੁਨਿਆਰ ਪਰਿਵਾਰ ਤੋਂ। ਫੋਨ ਉਹਨਾਂ ਨੇ ਲਾਉਣਾ ਪਰਿਵਾਰ ਨੂੰ ਜਿਨ੍ਹਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਨੇ ਤੇ ਅੱਜ ਦੇ 10 ਰਿਸ਼ਤੇ ਨੇ। ਜ਼ਿਲ੍ਹਾ ਸੰਗਰੂਰ ਤੋਂ ਜੀ ਪਹਿਲਾ ਰਿਸ਼ਤਾ। ਸਾਰਾ ਡਾਟਾ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਮੁੰਡਾ ਆਸਟ੍ਰੇਲੀਆ ਵਰਕ ਪਰਮਿਟ ਤੇ, ਕੀ ਕਹਾਣੀ ਸਮਾਚਾਰ, ਸਾਰਾ ਡਾਟਾ ਸਕਰੀਨ ਤੇ ਲਿਖਿਆ ਹੁੰਦਾ ਹੈ। ਡਾਟੇ ਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਕਰੋ, ਸਮਝ ਲਿਆ ਕਰੋ, ਫਿਰ ਲਾਲ ਪੱਟੀ ਵਾਲੇ ਨੰਬਰ ਤੇ ਗੱਲ ਕਰਨਾ। ਤੇ ਆਹ ਮੁੰਡਾ ਵੀ ਦੋ ਕੰਟਰੀਆਂ ਦੀ ਇਹਨਾਂ ਕੋਲੇ ਜਿਹੜੀ ਸਿਟੀਜ਼ਨਸ਼ਿਪ ਆ ਜਾਂ ਕਿਸ ਤਰ੍ਹਾਂ, ਸਾਰਾ ਕੁਝ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ। ਅਗਲਾ ਰਿਸ਼ਤਾ ਮੰਗਲੀਕ ਆ ਜੀ, ਮੁੰਡਾ ਸੰਗਰੂਰ ਤੋਂ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, 5 ਕਿੱਲੇ ਜ਼ਮੀਨ ਆ, ਫਾਦਰ ਸਾਹਿਬ ਗਵਰਨਮੈਂਟ ਜੌਬ ਤੇ ਆ ਤੇ ਸਾਰਾ ਕੱਦ ਕਾਠ A to Z ਕਹਾਣੀ ਲਿਖੀ ਹੁੰਦੀ ਹੈ ਤੇ ਫਿਰ ਪਰਿਵਾਰ ਨਾਲ ਗੱਲ ਕਰਨਾ, ਪਹਿਲਾਂ ਵੀ ਮੈਂ ਕਿਹਾ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਰੋਪੜ ਤੋਂ ਹੈ ਕੁੜੀ, ਇੰਡੀਆ ਦੇ ਵਿੱਚ ਦਾ ਲੈਬ ਅਸਿਸਟੈਂਟ ਹੈ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਸਾਰਾ ਕਹਾਣੀ ਬਹਾਣੀ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਜੀ। ਤੇ ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਮਾਨਸਾ ਤੋਂ ਹੈ ਕੁੜੀ, ਆਸਟ੍ਰੇਲੀਆ ਦੇ ਵਿੱਚ ਹੈ ਕੁੜੀ, ਹੈਲਥ ਆਫੀਸਰ ਹੈ ਤੇ ਸਾਰਾ ਡਾਟਾ ਪੜ੍ਹ ਕੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਕਾਸਟ ਕੀ ਹੈ, ਕਿੰਨਾ ਕੱਦ ਕਾਠ, ਕੀ ਪੜ੍ਹਾਈ, ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਪਹਿਲਾਂ ਪੜ੍ਹ ਕੇ। ਤੇ ਅਗਲਾ ਰਿਸ਼ਤਾ ਐਸ ਭੋਗਲ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹੈ ਜੀ, ਮੁੰਡਾ ਦੁਬਈ ਦੇ ਵਿੱਚ ਹੈ, ਸਾਰਾ ਡਾਟਾ ਪੜ੍ਹ ਕੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਤੇ ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਬਠਿੰਡਾ ਤੋਂ ਬਿਲੋਂਗ ਕਰਦੀ ਹੈ ਕੁੜੀ, Assistant Professor in Education College approved ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਸਾਰਾ ਡਾਟਾ ਪੜ੍ਹਨਾ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਫਿਰ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਹੈ ਜੀ, ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ, ਬਰੈਂਪਟਨ, ਤੇ ਬਾਕੀ 7 ਕਿੱਲੇ ਜ਼ਮੀਨ ਆ, ਸਾਰਾ ਡਾਟਾ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰਨੀ ਹੈ ਜੀ। ਤੇ ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਜੀ, ਗੌਰਮੈਂਟ ਰੇਲਵੇ ਟੈਕਨੀਸ਼ੀਅਨ ਹੈ ਤੇ ਥਰਡ ਕਲਾਸ ਦਾ ਕੋਈ ਹੈ ਨਾ, ਬਾਕੀ ਪਰਿਵਾਰ ਨਾਲ ਗੱਲਬਾਤ ਕਰ ਲਿਓ, ਡਾਟਾ ਪੜ੍ਹ ਲਿਓ ਤੇ ਲਾਲ ਪੱਟੀ 'ਚ ਨੰਬਰ ਹੈ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਜੀਰਾ ਤੋਂ ਕੁੜੀ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਜੀ। ਤੇ ਐਤਵਾਰ ਦਾ ਪ੍ਰੋਗਰਾਮ ਦੇਖਣ ਲਈ ਸਾਡੇ ਚੈਨਲ ਦੇ ਨਾਮ ਦੇ ਹੇਠਾਂ ਇੱਕ ਪੰਜਾਬੀ ਚ ਲਾਈਨ ਹੋਏਗੀ, ਉਹਦੇ ਤੇ ਕਲਿੱਕ ਕਰ।